ਆ ਗਈ ਚਾਨਣੀ?
ਹਾਂਜੀ, ਆ ਗਈ ਸੀ।
ਕਰਤਾ ਨੇਰਾ।
ਹਾਏ, ਅੱਜ ਤੁਸੀਂ ਕਿੰਨੇ ਸੋਹਣੇ।
ਬਸ ਬਸ, ਚੁੱਪ ਕਰ ਜਾ ਇੱਥੇ। ਪਹਿਲੇ ਦਿਨ ਤੂੰ ਮੇਰੀ ਤਾਰੀਫ ਕਰੀ ਸੀ, ਪ੍ਰੈਸ ਕਰਨ ਲੱਗੇ ਮੇਰੀ ਸ਼ਰਟ ਚੋਂ ਮੋਗਰਾ ਨਿਕਲ ਗਿਆ। ਦੂਸਰੇ ਦਿਨ ਤੇ ਮੈਂ ਤੈਨੂੰ ਆਪਦੀ ਭੈਣ ਦੀ ਫੋਟੋ ਦਿਖਾਈ, ਠੀਕ ਹੈ? ਉਦਣ ਦੇ ਉਹਦੀ ਦੇ ਵਿਚਾਰੀ ਦੇ ਸੈੱਲ ਘਟੇ ਪਏ ਨੇ। ਹੁਣ ਮੈਨੂੰ ਐ ਡਰ ਹੈ, ਤੂੰ ਕਿਤੇ ਵਿਆਹ ਵੇਲੇ ਨਾ ਮੈਨੂੰ ਕੁਛ ਕਰ ਦੇ।
ਮੈਂ ਪਹਿਲਾਂ ਹੀ ਕਿਹਾ ਸੀ ਨਾ ਵੀ ਵਿਆਹ ਦੀ ਗੱਲ ਛੇੜਨੀ ਹੋਈ ਨਹੀਂ ਹਜੇ।
ਚੱਲ ਫਿਰ ਕੋਰਟ ਮੈਰਿਜ ਕਰਵਾ ਲੈਨੇ।
ਮੈਂ ਹਜੇ ਕਰਾਉਣਾ ਹੀ ਨਹੀਂ ਨਾ, ਹਜੇ ਸੈਟਲ ਨਹੀਂ ਹੈਗੀ।
ਚੱਲ ਇਹ ਗੱਲਾਂ ਛੱਡ, ਤੂੰ ਮੈਨੂੰ ਐ ਦੱਸ, ਮੈਂ ਸਵੇਰ ਦੀ ਵੇਟ ਕਰ ਰਿਹਾ, ਇੰਨੀ ਲੇਟ ਕਿੱਥੇ ਹੋ ਗਈ?
ਲੇਟ ਦੱਸਿਆ ਤਾਂ ਸੀ ਕਿੰਨੇ ਵਾਰ ਫੋਨ ਕਰਕੇ ਵੀ ਹਾਂ ਵੀਰਾ ਨਾਲ ਆਗਾ, ਛੱਡਣ ਆਇਆ ਸੀ।
ਚੱਲ ਇਹ ਗੱਲਾਂ ਛੱਡ, ਤੇਰਾ ਤਾਂ ਹਰ ਵਾਰ ਦਾ ਹੀ ਐਵੇਂ ਕੰਮ ਹੈ।
ਮੋਟਰਸਾਈਕਲ ਖਰਾਬ ਹੋ ਗਿਆ ਸੀ।
ਚੱਲ ਛੱਡ, ਦੱਸ ਕੀ ਖਾਣਾ ਪੀਣਾ ਹੈ?
ਦੇਖੋ ਸਰਪੰਚ ਸਾਹਿਬ, ਅਸੀਂ ਨੇ ਆਪਦੀ ਅੱਖਾਂ ਨਾਲ ਦੇਖ ਲਿਆ ਟੂਣਾ ਕਰਦਾ ਇਹ, ਹੁਣ ਮੁੱਕਰਦਾ ਹੈ।
ਸਾਨੇ ਆਪਦੀ ਅੱਖੀਂ।
ਮੇਰੀ ਗੱਲ ਸੁਣੋ ਜੀ, ਟੂਣਾ ਥੋੜਾ ਕਰਿਆ ਮੈਂ, ਮੰਨਦਾ ਮੈਂ ਤੇਰਿਆ ਕੁਛ, ਪਰ ਉਹ ਇੱਕ ਪੇਠਾ ਸੀ, ਕਾਲੇ ਕੱਪੜੇ 'ਚ ਪੇਠਾ ਤੇਰਿਆ।
ਆਹ ਦੇਖੋ ਜੀ, ਦੇਖੋ ਜੀ, ਕਿਉਂ ਸਾਨੂੰ ਝੂਠ ਬੋਲਦਾ ਸੀ।
ਉਹ ਗਲਤ ਹੈਗਾ ਟੂਣਾ ਤਾਂ।
ਨਾ ਮੈਨੂੰ, ਖੜ ਜਾ ਇੱਕ ਮਿੰਟ, ਤੂੰ ਤਾਂ ਮੈਨੂੰ ਕਹਿੰਦਾ ਸੀ ਵੀ ਐਂ ਕਰਕੇ ਗਰਮੀ ਬਹੁਤ ਹੋ ਰਹੀ ਹੈ, ਮੂੰਹ ਧੋਣਾ।
ਯਾਰ ਤੁਹਾਨੂੰ ਮੈਂ ਕਹਿ ਦਿੰਦਾ ਵੀ ਮੈਂ ਕੁਛ ਤੇਰਿਆ, ਤੁਸੀਂ ਗਲਤ ਸਮਝਿਆ, ਤੁਸੀਂ ਹੁਣ ਵੀ ਟੂਣਾ ਬਣਾਈ
ਹੁਣ ਆਪ ਮੰਨੇ ਨਹੀਂ ਮੰਨੇ, ਪੇਠਾ ਤੇਰਿਆ।
ਹਲੇ ਝੂਠ ਬੋਲਦਾ।
ਤੇਰਿਆ ਸਰਪੰਚ ਸਾਹਿਬ, ਪੇਠੇ ਨਾਲ ਕਿਸੇ ਦਾ ਕੀ ਨੁਕਸਾਨ ਹੋਊਗਾ?
ਨਾ, ਪੇਠਾ ਕਾਹ ਕੱਲਾ ਪੇਠਾ ਸੀ?
ਯਾਰ ਤੁਸੀਂ ਤਾਂ ਇਹ ਕਹਿੰਦੇ ਜਿਵੇਂ ਪਿੰਡ 'ਚ ਪਸਾੜੀ ਆ
ਨਹੀਂ, ਚੱਲ ਤੂੰ ਇੱਕ ਮਿੰਟ, ਸੂਰਜਾ, ਗੱਲ ਸੁਣ ਲੈ ਮੇਰੀ।
ਗੰਦਾ ਪਾਣੀ ਆ ਯਾਰ।
ਮੈਨੂੰ ਬੋਲਣ ਦਿਓ, ਮੈਨੂੰ ਬੋਲਣ ਦਿਓ।
ਸੂਰਜਾ, ਕਾਹ 'ਚ ਲਪੇਟਿਆ ਵਧੀਆ ਵੀ ਦੱਸ ਦੇ।
ਕਾਲੇ ਕੱਪੜੇ 'ਚ ਲਪੇਟਿਆ।
ਫੇਰ ਆ ਦੇਖੋ ਜੀ।
ਕਾਲੇ ਕੱਪੜੇ 'ਚ ਕੱਲਾ ਪੇਠਾ ਨਹੀਂ, ਕੁਛ ਹੋਰ ਵੀ ਹੋ ਸਕਦਾ ਹੈ ਜੀ।
ਤੂੰ ਵੀ ਤਾਂ ਹੁਣ ਕਾਲੇ ਕੱਪੜੇ ਪਾਈ ਬੈਠਾ ਯਾਰ।
ਇਹਦਾ ਕੱਪੜੇ
ਲੈ ਕਾਲੇ, ਯਾਰ ਕਾਲੇ ਕੱਪੜੇ ਪਾਉਣ ਨਾਲ ਕੀ ਹੁੰਦਾ ਹੈ?
ਪਾਉਣ ਨਾਲ ਕੀ ਹੁੰਦਾ? ਤੂੰ ਲਪੇਟ ਕੇ ਸਿੱਟਦਾ ਹੈ। ਸਰਪੰਚ ਸਾਹਿਬ, ਕਰੋ ਗੱਲ, ਕਰੋ ਗੱਲ, ਕਰੋ ਸਰਪੰਚ ਸਾਹਿਬ।
ਤੁਸੀਂ ਯਾਰ ਮੈਨੂੰ ਤਾਂ ਬੋਲਣ ਦਿੰਦੇ ਨਹੀਂ ਹੈਂ।
ਬੋਲੋ ਜੀ, ਬੋਲੋ ਜੀ।
ਮੇਰਾ ਅੰਬਰਤੀ ਹੈਗਾ, ਜੇ ਉਹਨੂੰ ਪਤਾ ਲੱਗ ਗਿਆ ਵੀ ਪਾਪੇ ਨੂੰ ਇੰਨਾ ਬੁਲਾਇਆਗਾ, ਤੰਗ ਹੋ ਜੂ ਉਸ ਉੱਥੋਂ। ਮੇਰੇ ਅੰਬਰਤੀ ਵਰਗੇ ਬਣ ਜਾਓ ਯਾਰ, ਤੜਕੇ ਉੱਠ ਕੇ ਨਹਾ ਲੈਂਦਾ ਮੇਰਾ ਅੰਬਰਤੀ, ਤੜਕੇ ਉੱਠ ਕੇ ਸਾਰੇ ਕੰਮ ਕਰ ਲੈਂਦਾ, ਕੋਈ ਵਹਿਮ ਚ ਨਹੀਂ, ਕੋਈ ਭਰਮ ਚ ਨਹੀਂ। ਕੌਣ ਹੈ ਮੇਰਾ ਅੰਬਰਤੀ?
ਇਹ ਫਿਰ ਸਰਪੰਚ ਸਾਹਿਬ ਨਿੱਕੀ ਜਿਹੀ ਚੀਜ਼ ਨੂੰ ਗਲਤ ਬਣਾਈ ਜਾਂਦੇ ਨੇ। ਕੀ ਹੋ ਗਿਆ ਜੇ ਪੇਠਾ ਪਾਣੀ 'ਚ ਤੇਰ ਤਾ, ਆਪਾਂ ਚੀਜ਼ਾਂ ਨਹੀਂ ਪਾਉਂਦੇ?
ਮੇਰੀ ਗੱਲ
ਮੱਛੀਆਂ ਖਾ ਲੈਣਗੀਆਂ।
ਮੇਰੀ ਗੱਲ ਸੁਣੋ ਜੀ, ਜਿਵੇਂ ਤੁਸੀਂ ਕਹਿੰਦੇ ਹੋ ਜੀ, ਚਲੋ ਮਾੜੇ ਪੈੜੇ ਵਾਲਾ ਤੀ, ਉਹ ਤਾਂ ਸੁਣਨੇ ਵੀ ਕਿਹਦੀ ਕੁਦਰਤੀ ਹੈ। ਇਹ ਤਾਂ ਤੁਸੀਂ ਮੰਨਦੇ ਹੋ ਕੁਦਰਤੀ ਹੈ।
ਬਿਲਕੁਲ।
ਪਰ ਆਹ ਕਿਹੜਾ ਕੁਦਰਤ ਕਹਿੰਦਾ ਹੈ ਜੀ ਵੀ ਟੂਣੇ ਟਾਮਣ ਕਰੋ? ਕੌਣ ਕਹਿੰਦਾ ਹੈ?
ਮੈਂ ਕਿਹੜਾ ਕਿਸੇ ਨੂੰ ਕੁਛ ਖਵਾਤਾ ਕਾਸੇ 'ਚ ਪਾ ਕੇ? ਮੈਂ ਕਿਹੜਾ ਕਿਸੇ ਨੂੰ
ਬਸ ਕਰ, ਬਸ ਕਰ, ਇੱਕ ਮਿੰਟ ਸਰਪੰਚ ਸਾਹਿਬ, ਇਹਨਾਂ ਨੇ ਇੱਕ ਜਵਾਕ ਨੂੰ ਲੱਡੂ ਖਵਾਏ ਨੇ।
ਓ ਲਾਡੀ, ਮੈਂ ਤੇਰੇ ਛਿੱਤਰ ਲਾਊਂਗਾ।
ਓ ਯਾਰ ਲੈ ਮੇਰੇ ਆ ਦੇਖ ਲੈ, ਚੜ ਚੜ ਬੋਲਦਾ, ਚੜ ਚੜ ਬੋਲਦਾ ਹਲੇ।
ਇਹਦੀ ਬਹੂ ਨੇ ਖਵਾਏ ਤੇ ਜੀ, ਇਹਦੀ ਬਹੂ ਨੇ ਜੀ।
ਗੱਲ ਹੋਊਗੀ, ਤੂੰ ਭਾਈ ਦੱਸ ਪਹਿਲਾਂ ਗੱਲ।
ਤੂੰ ਭਾਈ ਕਿਉਂ ਲੱਡੂ ਖਵਾਏ ਕਿਸੇ ਤੂੰ?
ਇਹਦੀ ਬਹੂ ਨੇ ਜੀ।
ਸਰਪੰਚ ਸਾਹਿਬ,
ਪਾਣੀ ਚ ਤੇਰਦੇ, ਪਾਣੀ ਚ ਚੀਜ਼ ਤੇਰ।
ਪਾਣੀ 'ਚ ਤੇਰੇ ਕਿਹੜਾ ਜਰ ਰਹੇ ਨੇ? ਨਾਲੇ ਤੇਰਿਆ ਪੇਠਾ।
ਫਿਰ ਗਲੀ 'ਚ ਖੜੀ ਤੀ ਜੀ, ਸਰਪੰਚ ਸਾਹਿਬ ਤੁਹਾਨੂੰ ਦੱਸੀ ਤੀ, ਲੱਡੂ ਖਵਾਏ ਇਹਦੀ ਬਹੂ ਨੇ।
ਸਰਪੰਚ ਸਾਹਿਬ, ਨਾਲੇ ਹੈਗਾ ਬਾਹਰ ਤੀ ਉਹਦੇ।
ਹਾਂ, ਉਹਦੇ ਬਾਹਰ ਵਾਲੇ ਦਿਨ ਜੀ।
ਬਾਹਰ ਵਾਲੇ ਦਿਨ ਕੀ ਕਿਸੇ ਦੇ ਜਵਾਕ ਨੂੰ ਖਵਾਉਣ ਦੀ ਲੋੜ
ਅੱਡੇ ਕੁ ਤਾਂ ਸਮਝੌਤੇ ਮੇਰਾ ਅੰਬਰਤੀ ਕਰ ਦਿੰਦਾ।
ਉਹ ਸਰਪੰਚ ਸਾਹਿਬ, ਡਾਂਗ ਲਵੇ ਅਮਰਤੀ, ਤੂੰ ਤਾਂ ਉਹੀ ਗੱਲ ਕਰੀ ਜਾਣਾ।
ਉਹੀ ਗੱਲਾਂ। ਕੀ ਆ, ਦੁਬਾਰੇ ਬੋਲੀ ਮੈਨੂੰ ਦੁਬਾਰੇ ਹੀ।
ਚਲੋ ਇਹ ਤਾਂ ਛੱਡੋ ਸਰਪੰਚ ਸਾਹਿਬ, ਕੋਈ ਗੱਲ ਨਹੀਂ।
ਤੂੰ ਬੋਲਦਾ ਕਿਵੇਂ, ਮੈਨੂੰ ਐਂ ਦੱਸ।
ਉਹ ਨਹੀਂ
ਚਲੋ ਉਹਦਾ ਤਾਂ ਛੱਡੋ ਜੀ, ਚਲੋ ਅੰਬਰਤੀ ਨੂੰ ਛੱਡੋ ਜੀ, ਜਿਹੜੀ ਗੱਲ ਤੇ ਬੈਠੇ ਆ ਉਹਨੂੰ ਉਹ ਤੇ ਗੱਲ ਕਰੋ ਜੀ।
ਇਹਦਾ ਹੋਰ ਹਰੇਕ ਗੱਲ ਚ ਅਮਰਤੀ ਬਾੜੀ ਜਾਂਦੇ ਨੇ, ਆਪਾਂ ਅਮਰਤੀ ਦੀ ਗੱਲ
ਅਮਰਤੀ ਗੱਲ ਥੋੜਾ ਹੋ ਰਹੀ ਹੈ ਜੀ।
ਚਲੋ ਕੋਈ ਨਾ।
ਮੇਰੀ ਸੁਣੋ ਜੀ ਗੱਲ, ਮੈਂ ਘੰਟਾ ਕੱਢ ਕੇ ਤੁਹਾਡੇ ਲਵੇ ਆਜੂ, ਅਮਰਤੀ ਦਾ ਪਾਠ ਪੜਾਈ ਜਾਇਓ ਮੈਨੂੰ 2 ਘੰਟੇ।
ਤੁਸੀਂ ਜੀ
ਹੁਣ ਜਿਹੜੀ ਆਪਾਂ ਗੱਲ ਕਰਨੀ ਉਹ ਕਰ
ਜਿਹੜਾ ਸਿਆਣਾ ਬੰਦਾ ਹੁੰਦਾ, ਸਿਆਣੇ ਦੀ ਤਾਂ ਦੇਖੋ ਗੱਲ ਹੁੰਦੀ ਹੈਗੀ ਹੈ।
ਚਲੋ ਇਹ ਤਾਂ
ਸਿਆਣੇ ਦੀ ਕਰੋ, ਠੀਕ ਆ, ਤੁਸੀਂ ਤਾਂ ਅਮਰਤੀ ਬਾੜੀ ਜਾਂਦੇ ਹੋ।
ਅੰਬਰਤੀ ਅੰਬਰਤੀ ਮਾੜਾ
ਨਿਆਣਾ ਹੈ, ਸਿਆਣਾ ਥੋੜਾ ਹੋ।
ਪੰਚਾਇਤ ਕਾਹਦੇ ਵਾਸਤੇ ਹੋਈ ਹੈ ਜੀ?
ਸਰਪੰਚ ਸਾਹਿਬ, ਮੈਨੂੰ ਐਂ ਦੱਸੋ ਆਪਾਂ ਆਏ ਕਿਹੜੇ ਕੰਮ ਆ ਜੀ, ਜਿਹੜੇ ਮੁੱਦੇ ਤੇ ਆਏ ਉਹ ਤੇ ਗੱਲ ਕਰ ਲਈਏ ਆਪਾਂ।
ਕਾਹਦੇ ਵਾਸਤੇ ਬੁਲਾਏ ਤੁਸੀਂ ਜੀ?
ਜਿਹੜਾ ਦੇਖੋ ਚੰਗਾ ਬੱਚਾ ਨਾਮ ਲੈਤਾ ਜਾਂਦਾ ਅੰਬਰਤੀ ਦਾ।
ਉਹ ਸਰਪੰਚ ਸਾਹਿਬ, ਅਸੀਂ ਮੇਰੀ ਗੱਲ
ਦੋ ਕੁੜੀਆਂ ਤੋਂ ਬਾਅਦ ਕੱਲਾ ਖੱਟਿਆ ਕੌਣ? ਅੰਬਰਤੀ।
ਸਰਪੰਚ ਸਾਹਿਬ, ਜਿਹੜੀ ਆਪਾਂ ਇਕੱਠ ਕਰਿਆ, ਜਿਹਦੇ ਵਾਸਤੇ ਆਪਾਂ ਬੈਠੇ ਆ ਚਾਰ ਬੰਦੇ।
ਤੁਸੀਂ ਤਾਂ ਚੰਦ ਦਾ ਕਰੋ ਜੀ ਕੰਮ, ਸਾਨੂੰ ਤਾਂ ਹੋਰ ਦਾ ਕੋਈ ਚੱਕਰ ਨਹੀਂ ਜੀ।
ਚੰਦ ਦਾ ਕੰਮ ਦੇਖੋ ਜਿੰਨਾ ਕੁ ਮੈਂ ਕਰਦਾ ਠੀਕ ਆ, ਨਹੀਂ ਬਾਕੀ ਅੰਬਰਤੀ ਤੋਂ ਪੁੱਛ ਲਿਓ, ਮੈਥੋਂ ਬਾਅਦ ਉਹ ਹੈਗਾ। ਹੁਣ ਮੇਰੀ
ਸਰਪੰਚ ਛੱਡ ਦੇ ਅੰਮਰਤੀ ਨੂੰ।
ਬਣਾ ਦਿਓ ਤੁਸੀਂ ਕੀ
ਓਏ ਉਹ ਤਾਂ ਉਦਾਹਰਨ ਦੇ ਰਹੇ ਨੇ ਸਰਪੰਚ ਸਾਹਿਬ।
ਉਹ ਯਾਰ ਉਦਾਹਰਨ ਕੀ ਟੱਟੂ ਦੀ ਆ ਯਾਰ, ਜਿਹੜੇ ਕੰਮ ਤੇ ਆਏ ਆ ਉਹ ਤਾਂ ਗੱਲੇ ਨਹੀਂ ਕਰਦੇ ਯਾਰ।
ਕਾਹਦੇ ਵਾਸਤੇ ਬੁਲਾਏ
ਜੇ ਤੁਹਾਨੂੰ ਲੱਗਦਾ ਵੀ ਮੇਰੇ ਕਰਕੇ ਕਿਸੇ ਦਾ ਹੋਇਆ ਨੁਕਸਾਨ, ਜੇ ਕਿਸੇ ਦੀ ਗਈ ਆ ਜਾਨ, ਕਿਸੇ ਦੇ ਊਂ ਨੁਕਸਾਨ ਹੋਇਆ, ਮੈਂ ਉਹਦਾ ਦੇਣਦਾਰ ਹਾਂ, ਪਾਣੀ 'ਚ ਪੇਠਾ ਤੇਰਾ ਮੈਂ।
ਹਾਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਨਾ ਤੂੰ ਕਹਿੰਦਾ ਦੇਣਦਾਰ ਆ, ਸਾਡੀ ਇੱਕ ਦੁਕਾਨ ਨਵੀਂ ਦੁਕਾਨ ਕਰੀ ਜੀ, ਉਹ ਤੈਨੂੰ ਵੀ ਪਤਾ, ਤੈਨੂੰ ਕਈ ਕਹਿਣਾ ਸੀ ਮੂਰਤ ਪਿੱਛੇ।
ਇਸੇ ਨੇ ਕਰਵਾਇਆ।
ਮੈਨੂੰ ਐ ਦੱਸੋ, ਸਾਡੀ ਦੁਕਾਨ ਮੱਚ ਗਈ, ਰਾਖ ਹੋ ਗਈ।
ਮੈਂ ਦੱਸਦਾ।
ਮੇਰੀ ਗੱਲ ਸੁਣੋ ਇੱਕ ਮਿੰਟ, ਨਾ ਖੜ ਜਾ, ਮੇਰੀ ਗੱਲ ਦੋ ਵਾਰੀ, ਦੋ ਵਾਰੀ ਨਾ ਨਾ, ਮੇਰੀ ਬਾਈ ਮੇਰੀ
ਮੇਰੀ ਗੱਲ ਅੱਗ ਲੱਗ ਗਏ ਬਈ।
ਬਈ ਜਿਹਦਾ ਤਾਂ ਟੂਣਾ ਟਾਮਣ ਕਰਵਾਤਾ
ਕੋਈ। ਮੈਂ ਦੱਸਦਾ ਸਰਪੰਚ ਸਾਹਿਬ, ਬਰੂਦ ਲੈ ਕੇ ਆਇਆ ਸੀ 2 ਕਿਲੋ, ਬਰੂਦ ਲੈ ਕੇ ਆਇਆ ਸੀ 2 ਕਿਲੋ, ਦੁਕਾਨ 'ਚ ਬਰੂਦ ਪਿਆ ਸੀ, ਜਿਹੜਾ ਬੰਦਾ ਰੱਖਿਆ ਹੋਇਆ ਬੀੜੀਆਂ ਪੀਣ ਲੱਗ ਪਿਆ, ਅੱਗ ਡਿੱਗੀ, ਸਾਰੀ ਦੁਕਾਨ।
ਨਾ ਚੱਲ ਚੱਲ
ਉਹ ਝੂਠ ਬੋਲਦਾ ਓਏ, ਰੱਬ ਨੂੰ ਜਾਨ ਦੇਣੀ ਹੈ।
ਪਤਾ ਸਾਰੇ
ਰੱਬ ਨੂੰ ਜਾਨ ਦੇਣੀ ਹੈ, ਕਿਉਂ ਝੂਠ ਬੋਲਦਾ?
ਯਾਰ ਇੱਕ ਮਿੰਟ,
ਰੱਬ ਨੂੰ ਜਾਨ ਦੇਣੀ ਹੈ।
ਸਾਰੇ ਪਿੰਡ 'ਚ ਪਤਾ ਹੈ।
ਨਾ।
ਅਸੀਂ ਬਰੂਦਾਂ ਦਾ ਕੰਮ ਕਰਿਆ ਸੀ।
ਮੋਟਰਾਂ ਬਾਰੇ ਦੱਸ, ਮੋਟਰਾਂ ਬਾਰੇ।
ਨੰਬਰ ਤੇ ਕੰਮ ਕਰਦਾ
ਮੋਟਰ ਨਾ
ਮੋਟਰ ਮੱਚੀ ਸਾਡੀ।
ਮੇਰੀ ਇਹ ਵੇਚਦਾ ਕੈਪਸੂਲ, ਇਹ ਵੇਚਦਾ, ਸਾਰੇ ਕੰਮ ਤਾਂ ਕਰਦਾ ਇਹ ਬਈ।
ਉਹ ਯਾਰ ਮੋਟਰ ਸਾਡੀਆਂ ਦੋ ਵਾਰੀ ਮੋਟਰਾਂ ਮੱਚ ਗਈਆਂ, ਜਦੋਂ ਆ ਕੇ ਚੰਦ ਆਇਆ ਉਹਦੀ ਮੱਚ ਗਈ।
ਨਵਾਂ।
ਕੀ ਪਤਾ ਤੂੰ ਹੀ ਹੋਵੇਂ ਮਾੜੇ ਪੈੜੇ ਵਾਲਾ।
ਉਹਦੀ ਮੱਚੀ।
ਲੈ, ਮੈਂ ਕਿਉਂ ਮਾੜੇ ਪੈੜੇ ਵਾਲਾ?
ਨੁਕਸਾਨ ਨਹੀਂ ਹੋਇਆ ਜੀ, ਮੇਰਾ ਕੀ ਨੁਕਸਾਨ ਹੋਇਆ ਦੱਸੋ?
ਅਸੀਂ ਕੰਮ ਅਸੀਂ ਮੇਰੀ ਗੱਲ ਸੁਣੋ, ਕੰਮ ਤੇ ਜਾਂਦੇ ਸੀ, ਸਾਨੂੰ ਟੋਕਿਆ, ਜਾਂਦਿਆਂ ਨੂੰ ਟੋਕਿਆ, ਪਹਿਲਾ ਦਿਨ ਸੀ ਐ ਸਾਡਾ ਕੰਮ ਹੀ ਨਹੀਂ ਬਣਿਆ, ਮੋਟਰਸਾਈਕਲ ਹੀ ਖਰਾਬ ਹੋ ਗਿਆ ਸਾਡਾ।
ਇੱਕ ਮਿੰਟ, ਮੇਰੀ ਗੱਲ ਸੁਣੋ ਲਾਡੀ, ਇੱਕ ਮਿੰਟ, ਲਾਡੀ, ਇੱਕ ਮਿੰਟ, ਮੇਰੀ ਗੱਲ ਸੁਣੋ ਜੀ, ਉਹਦਾ ਕੀ ਹੱਕ ਹੈ ਜਦੋਂ ਕੋਈ ਜਾਂਦਾ ਹੈ ਕੰਮ ਉਹਨੂੰ ਟੋਕਣ ਦਾ?
ਉਹ ਮੇਰੇ ਲਵਾਊਗਾ, ਹੋਰ ਕੀ ਹੋਊਗਾ ਇਹ?
ਕਿਉਂ ਟੋਕਦਾ ਉਹ ਲੋਕਾਂ ਨੂੰ? ਕਿਉਂ ਟੋਕਦਾ ਉਹ ਲੋਕਾਂ ਨੂੰ?
ਦੀ ਗੱਲ ਹੈ, ਚੰਦ ਇਹਨਾਂ ਦੇ ਮੱਥੇ ਨਹੀਂ ਲੱਗੂਗਾ, ਨਾ ਇਹਨਾਂ ਕੋਲ ਆਵੇ ਨਾ ਜਾ।
ਆਪ ਲੱਗਦਾ, ਆਪ ਆਉਂਦਾ ਜੀ, ਮਾੜਾ ਕਰਦਾ ਸਾਡਾ, ਅਸੀਂ ਕੀ ਕਰੀਏ?
ਨਾ ਅਸੀਂ ਉਹਦੇ ਕਹਿ, ਮੇਰੀ ਗੱਲ ਸੁਣੋ ਸਰਪੰਚ ਸਾਹਿਬ,
ਕੌਣ ਭਰੂਗਾ ਜੀ ਸਾਡੀ ਦੁਕਾਨ ਦਾ ਕੌਣ ਭਰੂਗਾ? ਭਰਦੇ ਆ ਤੂੰ।
ਮੈਂ ਕਿਉਂ ਭਰੂਗਾ ਯਾਰ?
ਲੱਖ ਰੁਪਇਆ ਲੱਗਿਆ, ਲੱਖ 1.5 ਲੱਖ ਰੁਪਇਆ ਸਾਡਾ ਖਰਚਾ ਆ ਗਿਆ ਸੀ।
ਸਰਪੰਚ ਸਾਹਿਬ।
ਓਏ ਤੁਸੀਂ ਛੱਡੋ ਯਾਰ, ਸਰਪੰਚ ਸਾਹਿਬ ਨੂੰ ਫੈਸਲਾ ਕਰਨ ਦਿਓ।
ਨਹੀਂ ਮੈਂਬਰਾ, ਮੇਰੀ ਸੁਣ ਗੱਲ ਆ, ਇਹ ਕਹਿੰਦਾ ਤੂੰ ਭਰ, ਮੈਂ ਕਿਉਂ ਭਰੂੰਗਾ ਬਾਈ? ਮੈਂ ਅੱਗ
ਭਰਨਾ ਪਊਗਾ ਬਾਈ, ਭਰਨਾ ਪਊਗਾ।
ਮੇਰੀ ਗੱਲ ਸੁਣ, ਜਦੋਂ ਮੇਰੀ ਗੱਲ ਸੁਣ,
ਜਿੱਧਰ ਵੀ ਅਸੀਂ ਤੁਰਦੇ ਆ, ਜਿੱਧਰ ਵੀ ਅਸੀਂ ਤੁਰਦੇ ਆ, ਇਹਨਾਂ ਦਾ ਮੂਹਰੇ ਟੱਕਰਦਾ ਹੀ ਟੱਕਰਦਾ, ਉੱਦੀ ਸਾਡਾ ਨੁਕਸਾਨ ਹੁੰਦਾ। ਉਹਦਾ ਉੱਦੇ ਬਸ ਆਪਾਂ ਨੇ ਬਚਾ ਲਿਆ, ਨਹਿਰ 'ਚ ਮਾਰੇ ਛਾਲ ਸਾਡੇ ਕੋਲ ਮਰਦਾ ਮਰਦਾ ਪਰਾਂ।
ਜੇ ਐਡਾ ਹੀ ਫਿਰ ਬੁਰਾ ਲੱਗਦਾ ਸੀ, ਕਿਉਂ ਬਚਾਇਆ ਤੁਸੀਂ ਓਏ?
ਮਰਦਾ ਭਰਾ।
ਪਿੰਡ ਦੇ ਤੇਰੇ ਕਰਕੇ ਬਚਾ ਲਿਆ, ਤੇਰੇ ਕਰਕੇ ਵੀ ਚੱਲ ਤੇਰੇ ਮੂੰਹ ਮੱਥੇ ਲੱਗਦੇ ਆ।
ਮਾੜਾ ਟਾਈਮ ਤਾਂ ਦਿਓ ਯਾਰ।
ਬਣਦਾ, ਬਚਾਉਣ ਦਾ ਹੱਕ ਬਣਦਾ।
ਵੀ ਤੇਰੇ ਮੂੰਹ ਮੱਥੇ ਲੱਗਦੇ ਆ, ਸੂਰਜ ਨੂੰ ਕੀ ਮੂੰਹ, ਕਿਹੜੇ ਮੂੰਹ ਨਾਲ ਜਾਵਾਂਗੇ ਤੇਰੇ ਘਰੇ ਅਸੀਂ?
ਟੂਣੇ ਦੀ ਗੱਲ ਕਰਦੇ ਹੋ ਤੁਸੀਂ ਮੈਂਬਰਾ? ਮੇਰਾ ਅੰਬਰਤੀ ਵਹਿਮਾਂ ਭਰਮਾਂ ਤੋਂ ਬਹੁਤ ਦੂਰ ਹੈਗਾ ਹੈ।
ਯਾਰ
ਤੇ ਕੋਈ ਗੱਲਾਂ ਨੇ ਇਹ ਕੋਈ? ਅੰਬਰਤੀ ਤੋਂ ਸਿੱਖ ਲਓ।
ਸਰਪੰਚ ਸਾਹਿਬ, ਅੰਬਰਤੀ ਨੂੰ ਛੱਡ ਕੇ ਕੋਈ ਹੋਰ ਗੱਲ ਉਹ ਕਿਹੜਾ ਤਾਹਾਂ ਤੋਂ ਉਤਰੇ ਆਮ ਬੰਦਾ ਉਹ।
ਹੋਰ ਗੱਲ ਕਰ ਲਓ ਨਾ।
ਤਾਹਾਂ ਤੋਂ ਨਹੀਂ, ਉਹ ਮੇਰੀ ਗੱਲ ਸੁਣ ਲੈ, ਦੋ ਕੁੜੀਆਂ ਤੋਂ ਬਾਅਦ ਮੇਰਾ ਅੰਬਰਤੀ ਹੋਇਆ।
ਤੀਜੀ ਕੁੜੀ ਵੀ ਲੈ ਕੇ ਆਊ, ਕੱਢ ਕੇ ਲਿਆਊ ਕਿਸੇ ਤੈਨੂੰ ਦੱਸਤੀ ਗੱਲ
ਹਾਂ।
ਤੈਨੂੰ ਕਿਵੇਂ ਪਤਾ, ਤੈਨੂੰ ਕਿਵੇਂ
ਮੈਂ 20 ਵਾਰ ਦੇਖਿਆ ਸਰਪੰਚਾ, ਤੂੰ ਤਾਂ ਘਰੋਂ ਨਿਕਲਦਾ ਨਹੀਂ, ਮੈਂ ਸਭ ਪਤਾ ਮੈਨੂੰ।
ਕਸੂਰ ਇੰਨਾ ਜਾਊ ਏ।
ਹਾਂ।
ਹਾਂ, ਉਹੀ ਤਾਂ ਕਹੀ ਜਾਂਦੇ।
ਤੁਸੀਂ ਇਹਨਾਂ ਦਾ ਦਾਵਾ ਕਰੋ।
ਹਾਂ।
ਦਾਵਾ ਦਾਵਾ ਮੇਰੀ ਗੱਲ ਸੁਣੋ।
ਤੁਸੀਂ ਕਰਵਾਓ,
ਯਾਰ ਬੋਲਣ ਨਹੀਂ ਦਿੰਦਾ, ਜੇ ਮੇਰੇ ਅੰਬਰਤੀ ਨੂੰ ਪਤਾ ਲੱਗ ਗਿਆ ਯਾਰ ਕੀ ਬਣੂ?
ਇਹ ਬਾਈ ਮੇਰੀ ਗੱਲ ਸੁਣੋ ਜੀ, ਇਹਨਾਂ ਨੂੰ ਪਿੰਡ ਚੋਂ ਬੇਦਖਲ ਕਰੋ ਜੀ, ਪਿੰਡ ਚੋਂ ਬਾਹਰ ਕਰੋ ਇਹਨਾਂ ਦਾ ਹੋਕਾ ਪਾਣੀ ਤਿਆਗੋ ਜੀ ਸਾਰਾ।
ਕੀ ਕਸੂਰ ਆ ਸਰਪੰਚ?
ਇਹਨਾਂ ਨੂੰ ਪਿੰਡ ਚੋਂ ਬਾਹਰ ਕਰੋ ਇਹਨਾਂ ਨੂੰ, ਇਹ ਜਿਹੇ ਬੰਦੇ
ਪਿੰਡ ਚੋਂ ਬਾਹਰ ਨਹੀਂ ਵਰਤਨੋਂ ਹਟ ਜਾਓ, ਮੇਰੇ ਅੰਬਰਤੀ ਨੂੰ ਕਦੇ ਨਾ ਨਹੀਂ ਜਾਂਦਾ ਅੰਬਰਤੀ।
ਓਏ ਅੰਬਰਤੀ ਨੂੰ ਤਾਂ ਛੱਡ ਦੇ ਯਾਰ ਸਰਪੰਚ ਬੰਦੇ ਬੰਦੇ ਅੰਬਰਤੀ ਅੰਬਰਤੀ ਲਈ ਜਾਂਦੇ ਨੇ।
ਅੰਬਰਤੀ ਨੂੰ ਤਾਂ ਛੱਡ ਦੇ ਸਰਪੰਚ ਸਾਹਿਬ।
ਮੇਰੀ ਗੱਲ ਕੋਈ ਫੈਸਲਾ, ਕੋਈ ਢੁਕਵਾਂ ਫੈਸਲਾ ਕਰੋ, ਇਹ ਤਾਂ ਕੋਈ ਫੈਸਲਾ ਹੀ ਨਹੀਂ ਹੋਇਆ।
ਗੱਲ ਤਾਂ ਇਹਨਾਂ ਦੀ ਆਏ ਆ।
ਫੈਸਲਾ ਗ੍ਰਾਂਟ ਆ ਰਹੀ ਹੈ 2 ਕਰੋੜ ਰੁਪਿਆ, ਅਮਨ ਅਰੋੜਾ ਕਹਿੰਦਾ ਕਿੱਥੇ ਲਾਵਾਂ? ਅੰਬਰਤੀ ਕਹਿੰਦਾ ਪਾਪੇ ਉਧਰ ਲਾ ਦੇ ਦੂਜੇ ਵਿਹੜੇ।
ਉਹ ਤਾਂ ਆਪਾਂ ਫੇਰ ਗੱਲ ਕਰ ਲਾਂਗੇ, ਆਪਾਂ ਪੰਚਾਇਤ 'ਚ ਬਹਿ ਕੇ ਸਰਪੰਚ ਸਾਹਿਬ ਫੇਰ ਗੱਲ ਕਰ ਲਾਂਗੇ।
ਅੰਬਰਤੀ ਨਹੀਂ ਕਹਿੰਦਾ ਨਹੀਂ ਜਰ ਕਾਲਜ ਨਹੀਂ ਮੱਚਦਾ, ਅੰਬਰਤੀ ਨੂੰ ਮਾੜਾ ਕਹਿੰਦਾ ਇਹ।
ਉਹ ਚੱਲ ਕੋਈ ਨਾ ਸਰਪੰਚ ਮੁੰਡੇ ਦੇ
ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਮੇਰੀ ਗੱਲ
ਦਿਮਾਗ ਦੀ ਦਿਮਾਗ ਦੀ ਪਹਿਲਾਂ ਤੁਸੀਂ ਐਂ ਕਰੋ ਜੀ, ਦਿਮਾਗ ਦੀ ਗੋਲੀ
ਕਰਦੇ ਆ ਆਪਾਂ ਬਾਈ ਅੰਬਰਤੀ ਦੀ ਫੈਸਲਾ ਕਰ
ਉਹ ਵਿੱਚ
ਗੋਲੀ ਖਾਓ ਮੜੀ ਜੀ, ਟੈਨਸ਼ਨ ਫਰੀ ਹੋ ਸਰਪੰਚ ਸਾਹਿਬ।
ਚੰਗੇ ਬੰਦੇ ਦੀ
ਉਦਾਹਰਨਾਂ ਥੋੜਾ ਦਿੰਦਾ, ਤੂੰ ਤਾਂ ਪੂਰਾ ਪਾਠ ਅੰਮ੍ਰਿਤੀ ਦਾ ਪੜੀ ਜਾਂਦਾ।
ਚੰਗੇ ਬੰਦੇ ਦੀ ਉਦਾਹਰਨ ਆ ਹੁਣ।
ਹਾਂਜੀ ਹਾਂਜੀ।
ਹੁਣ ਬੋਲੋ, ਮੈਂ ਤਾਂ ਇੱਕ ਗਲਤ ਕੋਸ਼ਿਸ਼ ਕਰਤਾ।
ਮੇਰੀ ਇੱਕ ਮਿੰਟ ਲਾਸਟ ਹੈ ਸਰਪੰਚ ਸਾਹਿਬ, ਮੈਂ ਤਾਂ 100 ਦੀ ਇੱਕ ਗੱਲ ਨਿਮੇੜਦਾ।
ਹਾਂ।
ਇਹਨਾਂ ਨੂੰ ਤੇ ਇਹਦੇ ਭਾਈ ਨੂੰ ਪਿੰਡ ਚੋਂ ਭਜਾ ਦਿਓ ਜੀ।
ਹਾਂ। ਪਿੰਡ ਚੋਂ ਬੇਦਖਲ ਕਰੋ ਜੀ।
ਪਿੰਡ ਤੇਰੇ ਪਿਓ ਦਾ ਓਏ।
ਨਾ ਫਿਰ ਤੁਹਾਡੇ ਪਿਓ ਦਾ, ਤੁਹਾਡੇ ਮੱਥੇ ਲੱਗਦਾ ਹੋ, ਤੁਹਾਡੇ ਮੱਥੇ ਲੱਗਦਾ ਹੋ,
ਨਹੀਂ, ਇਹ ਗੱਲ ਗਲਤ।
ਘਬਰਾਓ ਨਾ।
ਮੱਥੇ ਲੱਗਦਾ ਹੋ। ਤੈਨੂੰ ਮੇਰੀ ਗੱਲ ਸੁਣ, ਚਾਰ ਵਾਰ ਤੈਨੂੰ ਪੰਜ ਵਾਰੀ ਤੁਹਾਡੇ ਘਰੇ ਜਾ ਕੇ ਕਿਹਾ ਏ।
ਬੱਚੇ ਪੰਜ ਛੇ ਵਾਰ ਕਹਿ ਕੇ ਨਹੀਂ ਆਏ ਤੁਹਾਨੂੰ?
ਤੇਰੀ ਜਗ੍ਹਾ 'ਚ ਬੈਠਾ ਮੈਂ।
ਤੁਹਾਡੇ ਘਰੇ ਕਹਿ ਕੇ ਆਏ ਯਾਰ।
ਕਹਿ ਕੇ ਤਾਂ ਆਇਆ ਤੁਹਾਡੇ ਘਰੇ, ਕੈਂ ਵਾਰ ਨੰਬਰ ਦਿੱਤਾ?
ਦਾਦਾਂ ਦਾ ਪਿੰਡਾ, ਕਹਿੰਦਾ ਪਿੰਡ ਚੋਂ ਭਜਾ ਦੋ, ਕਮਾਲ ਕਰਦਾ ਇਹ।
ਇੱਕ ਮਿੰਟ ਆ ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਤੈਨੂੰ ਕਹੀ ਨਹੀਂ ਦੀ ਮੈਨੂੰ ਸੰਗਲ ਲਾ ਕੇ ਅੰਦਰ ਬੰਨ੍ਹ ਤੈਨੇ ਮੰਨਿਆ?
ਯਾਰ ਨਹੀਂ ਲੱਗੂਗਾ ਤੁਹਾਡੇ ਮੱਥੇ, ਮੈਂ ਕਹਿੰਦਾ ਤੂੰ ਆ ਕੀ ਗੱਲ ਕਰਦਾ, ਕਹਿੰਦਾ ਪਿੰਡ ਚੋਂ ਭਜਾ।
ਨਾ ਮੈਨੂੰ ਖੜ ਜਾ, ਖੜ ਜਾ ਇੱਕ ਮਿੰਟ ਸਰਪੰਚ ਸਾਹਿਬ, ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਗੱਲ ਹੋਰ ਹੈ।
ਕੱਲਾ ਕੱਲਾ ਬੋਲੋ।
ਇੱਕ ਮਿੰਟ ਮੇਰੀ ਗੱਲ ਸੁਣੋ, ਸੁਣੋ ਜੀ ਮੇਰੀ ਗੱਲ, ਇੱਕ ਗੱਲ ਹੋਰ ਹੈ। ਇਹ ਹੁਣ ਆਪਦੇ ਭਾਈ ਦੀ ਬਾਹਲੀ ਮਦਦ ਕਰਾਉਂਦਾ ਹੈ ਵੀ ਸਾਡਾ ਐ ਆ, ਸਾਡਾ ਮਾੜਾ ਨਹੀਂ ਹੈਗਾ। ਜਿੱਦੇ ਇਹਨਾਂ ਦਾ ਪ੍ਰਾਹੁਣਾ ਆਇਆ ਤੀ, ਲੈ ਸਾਨੂੰ ਆਪ ਦੱਸਿਆ ਉਹਨੇ, ਕਹਿੰਦਾ ਜਿੱਦੇ ਸਾਡਾ ਪ੍ਰਾਹੁਣਾ ਆਇਆ, ਕਹਿੰਦਾ ਮੈਨੂੰ ਸੰਗਲਾਂ ਨਾਲ ਬੰਨਤਾ।
ਯਾਰ ਸਾਡੇ ਘਰ ਦੀ ਗੱਲ ਅਸੀਂ ਕੁਛ ਮਰਜ਼ੀ ਕਰੀਏ।
ਨਾ
ਇਹ ਕੌਣ ਹੁੰਦਾ ਮੈਨੂੰ ਪਿੰਡ ਚੋਂ ਕੱਢਣਾ?
ਨਾ ਦੇਖੋ, ਦੇਖੋ ਸਰਪੰਚ ਸਾਹਿਬ, ਇੱਕ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ ਸਾਡੀ, ਮੇਰੀ ਗੱਲ ਸੁਣੋ ਸਰਪੰਚ ਸਾਹਿਬ,
ਕੱਢਾਂਗੇ, ਕੱਢਾਂਗੇ। ਪਾਕਿਸਤਾਨ ਚ ਨਾ ਫਿਰ ਸਾਡੀ ਵੀ ਜ਼ਮੀਨ ਹੈ।
ਮੈਨੂੰ ਕੱਢੇਗਾ
ਜਦੋਂ ਤਾਂ ਇਹਨਾਂ ਦਾ ਆਪਦਾ ਸਗਾ ਪ੍ਰਾਹੁਣਾ ਆਇਆ, ਜਦੋਂ ਇਹਨਾਂ ਦਾ ਪ੍ਰਾਹੁਣਾ ਆਇਆ, ਉਹ ਤਾਂ ਉਹਦੇ ਆਪਦੇ ਨੂੰ ਸੰਗਲ ਲਾ ਕੇ ਰੱਖਦੇ ਨੇ।
ਯਾਰ ਸਾਡੇ ਘਰ ਦੀ ਗੱਲ ਹੈ, ਅਸੀਂ ਸੰਗਲ ਲਾਈਏ ਚਾਹੇ ਮੁੰਡੇ ਨੂੰ ਮਾਰੀਏ।
ਜਦੋਂ ਲੋਕਾਂ ਦਾ ਨੁਕਸਾਨ ਜਦੋਂ ਲੋਕਾਂ ਦਾ ਨੁਕਸਾਨ ਹੁੰਦਾ ਉਦੋਂ, ਜਦੋਂ ਲੋਕਾਂ ਦਾ ਨੁਕਸਾਨ ਹੁੰਦਾ ਉਦੋਂ ਕਿਉਂ ਨਹੀਂ ਲਾਉਂਦੇ ਸੰਗਲ ਆਪਦੇ ਨੂੰ?
ਅਸੀਂ ਕੌਣ ਬੋਲਣ ਵਾਲੇ?
ਉਦੋਂ ਪਾਇਆ ਕਰੋ ਸੰਗਲ।
ਨੁਕਸਾਨ ਯਾਰ।
ਨਾ ਬੁਲਾ ਫਿਰ, ਜੇ ਨੂੰ ਬਾਹਲਾ ਬੁਲਾ ਯਾਰ, ਬਾਹਰੇ ਆ ਜਾ ਫਿਰ, ਬਾਹਰੇ ਆ ਜੋ ਜਾਣ ਜਾਣ ਤੇ ਉਹ ਕਰਦੇ ਹੋ।
ਬੁਲਾ ਉਰੇ।
ਉਹਨੂੰ ਬੁਲਾਓ, ਚੰਦ ਨੂੰ ਬੁਲਾਓ।
ਉਹ ਕਾਨੂੰਨ ਰਹੀ ਹੈ ਮੈਂਬਰ ਸਾਹਿਬ ਠੰਡੇ।
ਗੱਲ ਸੁਣ ਬਾਈ, ਹੁਣ ਪਿੰਡ ਚੋਂ ਥੋੜੀ ਕੱਢ ਦਾਂਗੇ ਆਪਾਂ ਸਾਰੇ, ਐ ਥੋੜੀ ਹੁੰਦਾ ਹੁੰਦਾ।
ਬਾਈ ਬਾਈ ਮੇਰੀ ਗੱਲ ਸੁਣ ਲਓ ਮੈਂਬਰ ਸਾਹਿਬ, ਮੈਨੂੰ ਐ ਦੱਸਾ, ਉਹਦੇ ਜਿੱਦੇ ਤੂੰ ਰਾਤ ਨੂੰ ਆਏ ਆ 12 ਵਜੇ, ਰੜਕਾ ਨਹੀਂ ਖੰਡਾਉਣ ਲੱਗ ਰਹੀ ਸੀ ਵਿਆਹ ਪਿੱਛੇ ਵੀ ਵਿਆਹ ਹੋ ਜੇ ਉਹਦਾ।
ਉਹ ਤਾਂ ਗੱਲ ਹੈਗੀ।
ਫਿਰ ਦੇਖਿਆ ਕਿ ਨਾ ਤੈਂ? ਫਿਰ ਤੂੰ ਬੋਲਦਾ ਕਿਉਂ ਨਹੀਂ?
ਕੁੱਤੀ ਨਾਲ ਵਿਆਹ ਕਰਿਆ, ਕੁੱਤੀ ਨਾਲ ਵਿਆਹ ਕਰਿਆ, ਦੱਸੋ।
ਟਾਈਮ ਹੀ ਨਹੀਂ ਦਿੰਦੇ।
ਜਾਨਵਰ ਨਹੀਂ ਛੱਡੇ, ਜਾਨਵਰ ਜਾਨਵਰ ਤੱਕ ਨਹੀਂ ਛੱਡੇ।
ਮੇਰਾ ਅੰਬਰ ਮਲਕੀਤ ਤੀਗਾ, ਕੀ ਕਹਿੰਦੇ ਹੁੰਦੇ ਨੇ ਉਹ?
ਕੁੱਤੀ ਨਾਲ ਵਿਆਹ।
ਮੰਗਲੀਕ।
ਉਹ ਬਾਈ ਛੱਡ ਦੇ ਯਾਰ ਉਹਨੂੰ ਤੇਰੇ ਨੂੰ, ਇੱਧਰ ਸਾਡੀ ਨਾਲ ਗੱਲਾਂ ਸੁਣ ਲੈ।
ਗੱਲ ਸੁਣਨ ਵਾਲੀ ਆ।
ਚਲੋ ਸੁਣ ਲਓ।
ਮਕਲੀਕ ਦੀ ਕੁੱਤੀ ਨਾਲ ਵਿਆਹ ਨਹੀਂ ਕਰਿਆ।
ਮਰ ਜਾਣਗੇ ਇੱਕ ਦੂਜੇ ਨੂੰ ਪਿੰਡ ਚੋਂ ਬਾਹਰ।
ਇਹਨਾਂ ਨੇ ਕਰਿਆ।
ਉਹਨੂੰ ਆਪਦੇ ਜਵਾਕਾਂ ਲਈ ਅਗਲਾ ਸੌ ਕੁਛ ਕਰਦਾ ਹੈ ਆਪ।
ਫਿਰ ਸੌ ਕੁਛ ਓਏ ਸੌ ਕੁਛ ਕਰਦਾ ਫਿਰ।
ਜਾਨਵਰ ਤੱਕ ਨਹੀਂ ਛੱਡਦੇ। ਇਹ ਬੰਦਾ ਕੀ ਨਹੀਂ ਕੁਛ ਨਹੀਂ ਕਰ ਸਕਦਾ।
ਇੱਕ ਮਿੰਟ ਆ, ਮੈਨੂੰ ਐਂ ਦੱਸ, ਰਾਸਤੇ ਦੇ ਵਿੱਚ ਰੜਕਾ ਖੰਡਿਆ ਦਿੰਦੇ ਹੋ, ਕਦੇ ਜਿੰਦਾ ਧਰ ਦਿੰਦੇ ਵੀ ਉਹਦੀ ਕਿਸਮਤ ਖੁੱਲ ਜੇ।
ਤੇਰੀ ਟੰਗ ਤੋੜਦੀ ਹੈ।
ਲੈ ਰੜਕੇ ਨੇ ਟੰਗ ਤੋੜ, ਮੈਨੂੰ ਇਹ ਦੱਸ।
ਹੁੰਦਾ ਹੁੰਦਾ ਉੱਤੇ ਉੱਤੇ ਮੇਰੀ ਗੱਲ ਸੁਣੋ, ਇਹਨਾਂ ਨੇ
ਸਾਡੇ ਵੀ ਜਵਾਕ
ਤੁਸੀਂ ਯਾਰ ਦੂਜੇ ਮੇਰਾ ਅੰਬਰ ਤੇ ਕਰਾ ਦੋ।
ਸੁਣੋ ਇੱਕ ਮਿੰਟ ਜੀ। ਮੇਰੀ ਗੱਲ ਸੁਣੋ।
ਇਹ ਸਾਲੇ ਇਹੀ ਨਹੀਂ ਮਾਣ।
ਸਰਪੰਚ ਸਾਹਿਬ
ਲੈ ਇਹੀ ਨਹੀਂ ਮਾਣ, ਹੁਣ ਚੜ ਚੜ ਬੋਲਦਾ ਹੈ।
ਮੇਰੀ ਗੱਲ ਸੁਣੋ, ਆ ਦੇਬੂ ਕੇ
ਤੁਸੀਂ ਬੋਲਦੇ ਕਿੱਥੇ? ਤੁਸੀਂ ਤਾਂ ਅਮਰਤੀ ਅਮਰਤੀ ਕਰੀ ਜਾਂਦੇ ਹੋ।
ਮੇਰੀ ਗੱਲ ਸੁਣੋ।
ਇੰਨਾ ਰੱਬ ਦਾ ਨਾਮ ਲੈ ਲਿਆ ਕਰੋ, ਰੱਬ ਥੱਲੇ ਉਤਰ ਆਊਗਾ।
ਓਏ ਸਰਪੰਚ ਨੇ ਸਾਰਿਆਂ ਦੀਆਂ ਸੁਣ ਲਈਆਂ ਨੂੰ ਟਾਈਮ
ਇੱਕ ਮਿੰਟ ਸਰਪੰਚ, ਮੇਰੀ ਇੱਕ ਸੁਣ ਲਓ, ਇੱਕ ਸੁਣ ਲਓ। ਜਿੱਦੇ ਰੜਕਾ ਧਰ ਕੇ ਆਏ ਨਾ ਉੱਥੇ ਚੌਂਕ 'ਚ ਜੀ, ਆ ਦੇਬੂ ਦਾ ਸੀਪਾ ਮੋਟਰਸਾਈਕਲ ਤੇ ਲਾਂਦਾ ਹੀ ਲੱਤ ਟੁੱਟ ਗਈ ਉੱਦੀ ਮੋਟਰਸਾਈਕਲ ਤੋਂ ਗਿਰ ਕੇ।
ਰੜਕੇ ਉੱਪਰ ਦੀ ਟਾਇਰ ਚੜਿਆ, ਪਤਾ ਨਹੀਂ ਕੀ ਹੋਇਆ, ਚੱਲਦੇ ਨੂੰ ਗੇੜਾ ਖਾ ਕੇ ਉਹਦੀ ਗਿਆ।
ਲੱਤ ਟੁੱਟ ਗਈ ਵਿਚਾਰੇ ਦੀ।
ਉਹਦੀ ਡਿੱਗ ਗਿਆ।
ਇਹ ਕੰਮ ਕਰਦੇ ਨੇ। ਦੱਸੋ।
ਇਹ ਕੰਮ ਤਾਂ ਹੁੰਦਾ ਦੇਖੋ, ਆਈ ਤੀ।
ਹਾਂ, ਹੁਣ ਹੋਇਆ ਨਾ। ਫੇਰ ਮੈਂਬਰ ਸਾਹਿਬ ਆਈ ਜੇ ਕੰਮ ਕਰਦੇ ਨੇ, ਪਤਾ ਨਹੀਂ ਕਿਹੜੇ ਸਿਆਣੇ ਦੱਪੇ ਲਵੇ ਜਾਂਦੇ ਨੇ ਇਹ।
ਆਪਾਂ ਪਿੰਡ 'ਚ ਤਾਂ ਨਹੀਂ ਕੱਢ ਸਕਦੇ ਨਾ।
ਜਿਵੇਂ ਤੁਹਾਨੂੰ ਸਹੀ ਲੱਗਦਾ।
ਮੇਰੀ ਗੱਲ ਸੁਣੋ।
ਮੈਂ ਤਾਂ ਆਪ ਇਹੀ ਗੱਲ ਕਰਦਾ।
ਜਿਵੇਂ ਤੁਹਾਨੂੰ ਸਹੀ ਲੱਗਦਾ ਕਰ ਲਓ, ਪਰ ਜਿਹੜੀਆਂ ਗੱਲਾਂ ਇਹ ਕਰਦੇ ਨੇ ਮੈਂ ਨਹੀਂ ਉਹ ਗੱਲਾਂ ਮੰਨਦਾ।
ਇੱਧਰ ਆਓ।
ਆ ਗਿਆ ਚੰਦ?
ਭਾਬੀ ਲੈ ਪਾਣੀ ਦੇ ਯਾਰ, ਨਿੰਬੂ ਪਾਣੀ ਬਣਾ ਲੈ ਘੁੱਟ ਕੇ।
ਥੱਕ ਗਿਆ ਹੋਏਗਾ।
ਹੋਰ ਥੱਕ ਗਿਆ ਭਾਬੀ ਮੈਂ ਤਾਂ।
ਚੱਲ ਨਿੰਬੂ ਪਾਣੀ ਤੇ ਮੈਂ ਬਣਾ ਦਿੰਨੀ
ਹਾਂ, ਸਮਾਨ ਉਹ ਪਿਆ ਸਾਰਾ ਲੱਦਿਆ, ਲਹਾ ਦੀ ਚੰਗਾ ਆਪਾਂ।
ਚੱਲ ਕੋਈ ਨਾ, ਤੇ ਲਹਾ ਦੇ।
ਬਾਈ ਕਿੱਥੇ ਐ?
ਬਾਈ ਤੇ ਚੰਦ ਤੇਰੇ ਪੂਰਨੀ ਪੂਰਦਾ ਫਿਰਦਾ ਹੈਗਾ।
ਮੇਰੇ ਪੂਰਨੇ ਕਿਵੇਂ?
ਉਹ ਸਰਪੰਚ ਨੇ ਪੰਚਾਇਤ ਇਕੱਠੀ ਕਰ ਰੱਖੀ ਹੈਗੀ ਆਪਦੇ ਬਾਗਲ 'ਚ।
ਉਹ ਕਾਹਤੋਂ ਇਕੱਠੀ ਕਰਕੇ ਉਹਨੇ?
ਤੇਰੇ ਕਰਕੇ ਕੀਤੀ ਆ।
ਮੇਰੇ ਕਰਕੇ ਕਾਹਤੋਂ ਕਰੀ ਐ?
ਲਾਡੀ ਤੇ ਬਿੱਕਰ ਆਏ ਸੀ ਭਾਈ, ਸੌ ਸੌ ਕੁਛ ਮੈਨੂੰ ਬੋਲ ਕੇ ਗਏ। ਨਹੀਂ ਉਹਨਾਂ ਦੀ ਮਜਾਲ ਕੀ ਸੀ ਵੀ ਮੈਨੂੰ ਇੰਨਾ ਕੁਛ ਬੋਲ ਜਾਂਦੇ।
ਤੈਨੂੰ ਕਾਹਤੋਂ ਬੋਲ ਕੇ ਗਏ ਨੇ?
ਤੇਰੇ ਕਰਕੇ ਬੋਲ ਕੇ ਗਏ ਨੇ।
ਮੇਰੇ ਕਰਕੇ ਕੀ ਬੋਲ ਕੇ ਗਏ ਨੇ?
ਭਾਈ ਉਹ ਤਾਂ ਕਹਿੰਦੇ ਇਕੱਠ ਕਰਿਆ ਪਿੰਡ ਚ, ਅਸੀਂ ਤਾਂ ਪਿੰਡ ਚੋਂ ਕੱਢਾਂਗੇ। ਲੈ ਕੋਈ ਆਪਦਾ ਪੱਖ ਸੁਣਾਉਣਾ ਹੋਊ, ਕੱਢਣ ਵਾਲੀ ਗੱਲ ਹੀ ਕੀਤੀ ਹੋਣੀ ਉਹਨਾਂ ਨੇ।
ਐਂ ਕੱਢ ਦੇਣਗੇ ਯਾਰ ਪਿੰਡ ਚੋਂ, ਐ ਕਿਵੇਂ ਕੱਢ ਦੇਣਗੇ? ਆਪਾਂ ਕੀ ਮਾੜਾ ਕਰਤਾ ਕਿਸੇ ਦਾ?
ਮਾੜਾ ਤਾਂ ਨਹੀਂ ਕੀਤਾ, ਤਾਂ ਐਂ ਕਹਿ ਕੇ ਗਏ ਨੇ ਅਸੀਂ ਸੂਰਜ ਨੂੰ ਕਹਿੰਦੇ ਟੂਣਾ ਕਰਦੇ ਦੇਖ ਲਿਆ, ਤੁਸੀਂ ਤਾਂ ਭਾਈ ਟੂਣੇ ਵੀ ਕਰਨ ਲੱਗ ਗਏ ਹੈ ਸਿਆਣਿਆਂ ਕੋਲੇ ਜਾਂਦੇ।
ਭਾਬੀ ਮੈਂ ਤੁਹਾਨੂੰ 20 ਵਾਰ ਸਮਝਾਇਆ, ਇਹੋ ਜਿਹਾ ਕੁਝ ਨਾ ਕਰਿਆ ਕਰੋ ਤੁਸੀਂ। ਕੋਈ ਗੱਲ ਨਹੀਂ, ਮੈਨੂੰ ਕਹਿੰਦੇ ਨੇ ਲੋਕ ਕਹੀ ਜਾਣਦੇ, ਤੁਸੀਂ ਤਾਂ ਨਾ ਮੇਰੇ ਪਿੱਛੇ ਮਾੜੇ ਪਾਓ ਤੁਸੀਂ।
ਭਾਈ ਫਿਰ ਹੁਣ ਕੀ ਕਰੀਏ, ਤੇਰਾ ਇਲਾਜ ਤਾਂ ਕਰਾਉਣੀ ਆ, ਫਿਰ ਵੀ ਲਾਂਬੇ ਤੇ ਲਾਂਬਾ ਖੜਾ ਹੁੰਦਾ ਘਰੇ।
ਫਿਰ ਆਈ ਜਾਣਦੇ ਭਾਬੀ, ਮੈਨੂੰ ਮਾੜਾ ਕਹਿੰਦੇ ਨੇਗੇ ਲੋਕ।
ਸਾਨੂੰ ਕਹਿੰਦੇ ਨੇ, ਤੈਨੂੰ ਤਾਂ ਕਹਿੰਦੇ ਕਹਿੰਦੇ ਨੇ ਭਾਈ। ਹੁਣ ਤੇਰੇ ਬਾਈ ਨੂੰ ਕਹਿੰਦੇ
ਮੈਂ 20 ਵਾਰ ਸਮਝਾਇਆ ਬਾਈ ਨੂੰ ਵੀ ਆਹ ਕੁਛ ਨਾ ਕਰਿਆ ਕਰੋ ਤੁਸੀਂ। ਟੂਣੇ ਟੱਪਿਆਂ ਨਾਲ ਕੀ ਹੁੰਦਾ?
ਕਹਿੰਦਾ ਨਾ ਕਰਿਆ ਕਰੋ।
ਕੁਛ ਨਹੀਂ ਹੁੰਦਾ।
ਭਾਈ ਹੁੰਦਾ ਕਹਿੰਦੇ ਲੋਕ ਬੌਲੇ ਨੇ।
ਐਡਾ ਕਦੀ ਜਦੋਂ ਦੇ ਕਰਦੇ ਹੋ ਤੁਸੀਂ, ਕੀ ਹੋ ਗਿਆ ਦੱਸ ਮੈਨੂੰ?
ਫਿਰ ਹੁਣ ਕੀ ਕਰੀਏ ਭਾਈ, ਹੁਣ ਇਲਾਜ ਤਾਂ ਕਰਾਉਣੀ ਹੈਗਾ ਮਾੜਾ ਜਿਹਾ ਤਾਂ ਹੁਣ।
ਕਿੱਥੇ ਕਹਿੰਦੇ ਨੇਗੇ ਉਹ?
ਉੱਥੇ ਸਰਪੰਚ ਦੇ ਬਾਗਲ ਚ ਹੈਗੇ।
ਉਹ ਭੈਣ ਦਾ ਯਾਰ
ਪਤਾ ਨਹੀਂ ਕੀ ਕਹਿਣਗੇ, ਕੀ ਨਾ ਦੱਸ।
ਕਦੋਂ ਕਦਾ ਗਿਆ ਬਾਈ?
ਆ ਹੁਣੀ ਗਿਆ ਗਾ, 10 ਕੁ ਮਿੰਟ ਹੋਏ ਨੇ।
ਚਲ ਪਾਣੀ ਦਾ ਦੇ ਤੇ ਫਿਰ ਵਗ ਜੂੰਗਾ।
ਪਾਣੀ ਤਾਂ ਲਿਆ ਦੇਣੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਲਾਡੀ ਤੇ ਵਿਕਰ ਨੂੰ ਜ਼ਿਆਦਾ ਨਹੀਂ ਪੂਛ ਨੂੰ ਅੱਗ ਲੱਗੀ ਹੋਈ ਹੈ, ਜ਼ਿਆਦਾ ਨਹੀਂ ਲੱਗਣ ਲੱਗੇ ਤੇਰੇ ਤੇ, ਤੂੰ ਵੀ ਉਹਨਾਂ ਕੋਲੇ ਜਾ ਜਾ ਖੜਦਾ ਹੈਗਾ।
ਮੈਂ ਕਦੋਂ ਵਗ ਗਿਆ ਭਾਬੀ, ਮੈਂ ਕਦੋਂ ਵਗ ਗਿਆ, ਦੱਸ ਮੈਨੂੰ।
ਚੰਗਾ, ਮੈਂ ਤਾਂ ਪਾਣੀ ਲਿਆ ਦਿੰਨੀ ਆ ਭਾਈ।
ਤੂੰ ਤਾਂ ਮੈਨੂੰ ਆ ਕੇ ਬੋਲਣ ਲੱਗ ਜਾਂਦੇ ਹੋ ਯਾਰ।
ਬੋਲਣ ਤਾਂ ਤੁਸੀਂ ਦਿੰਦੇ ਨਹੀਂ। ਹੁਣ ਮੈਂ ਦੋਨੇ ਤਰ੍ਹਾਂ ਦੀਆਂ ਦਲੀਲਾਂ ਸੁਣ ਲੀਆਂ, ਹੁਣ ਮੈਂ ਆਹ ਮੁੱਦੇ ਤੇ ਪਹੁੰਚੀ ਆ।
ਕੀ ਹੋ ਗਿਆ ਸਰਪੰਚ ਸਾਹਿਬ?
ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ।
ਉਹ ਦੌਰਾ ਦਾ ਖਸਮ ਪੈਣੀ ਦੀ ਆ ਆ ਗਿਆ ਮਾੜੇ ਪੈੜੇ ਵਾਲਾ।
ਮੈਂ ਕੀ ਕਿਹਾ ਯਾਰ?
ਮੇਰੇ ਸਾਲੇ ਨੇ ਸਰਪੰਚ ਵੀ ਆਹੋ ਕਰਾਤਾ। ਹਾਂ, ਆ ਗਿਆ, ਚੱਲ।